ਤਰਨਤਾਰਨ ਦੇ ਅਧੀਨ ਆਉਂਦੇ ਕੱਚਾ ਪੱਕਾ ਦੀਆਂ ਨਹਿਰਾਂ ਦੇ ਵਿੱਚ ਐਕਸੀਡੈਂਟ ਦੌਰਾਨ ਇੱਕ ਹੋਂਡਾ ਸਿਟੀ ਕਾਰ ਨਹਿਰ ਦੇ ਵਿੱਚ ਡਿੱਗ ਗਈ, ਜਿਸ ਦੇ ਨਾਲ ਦੋ ਨੌਜਵਾਨ ਇਸ ਦੁਨੀਆ ਨੂੰ ਅਲਵਿਦਾ ਆਖ ਗਏ। ਦੱਸਦੇ ਕਿ ਪਾਣੀ ਦੇ ਵਿੱਚ ਡੁੱਬਣ ਦੇ ਨਾਲ ਉਹਨਾਂ ਦੀ ਜੀਵਨ ਲੀਲਾ ਸਮਾਪਤ ਹੋਈ ਹੈ। ਜਾਣਕਾਰੀ ਮੁਤਾਬਕ ਮ੍ਰਿਤਕ ਨੌਜਵਾਨਾਂ ਦੀ ਪਹਿਚਾਣ ਰਣਜੋਤ ਸਿੰਘ ਵਾਸੀ ਨਾਰਲੀ ਤੇ ਹਰਜਿੰਦਰ ਸਿੰਘ ਵਾਸੀ ਭਿੱਖੀਵਿੰਡ ਵਜੋਂ ਹੋਈ, ਜੋ ਕਿ ਬਤੌਰ ਮੌਜੂਦਾ ਪਟਵਾਰੀ ਸਨ। ਇਸ ਮਾਮਲੇ ਸੰਬੰਧੀ ਜਾਣਕਾਰੀ ਦਿੰਦਿਆਂ ਮ੍ਰਿਤਕਾਂ ਦੇ ਵਾਰਸਾਂ ਨੇ ਦੱਸਿਆ ਕਿ ਬੀਤੀ ਰਾਤ ਹਰੀਕੇ ਵਾਲੀ ਸਾਈਡ ਤੋਂ ਆ ਰਹੇ ਦੋਵਾਂ ਨੌਜਵਾਨਾਂ ਦੀ ਕਾਰ, ਜੋ ਕਿ ਅਚਾਨਕ ਆਊਟ ਆਫ ਕੰਟਰੋਲ ਹੋ ਗਈ ਤੇ ਥਾਣਾ ਕੱਚਾ ਪੱਕਾ ਨਜ਼ਦੀਕ ਬਣੀ ਨਹਿਰ 'ਚ ਡਿੱਗ ਗਈ ਅਤੇ ਨਹਿ- ਗੱਡੀ ਵੀ ਨਹਿਰ 'ਚ ਡੁੱਬ ਗਈ ਅਤੇ ਦੋਵੇਂ ਨੌਜਵਾਨ ਇਸ ਦੁਨੀਆ ਨੂੰ ਅਲਵਿਦਾ ਗਏ। ਉਧਰ ਪਰਿਵਾਰ ਦਾ ਰੋ ਰੋ ਬੁਰਾ ਹਾਲ ਹੈ।
ਇਹ ਕੀ ਘਟਨਾ ਵਾਪਰੀ ਜਿਹੜਾ ਐਕਸੀਡੈਂਟ ਹੋਇਆ?
ਘਟਨਾ ਨਾ ਜੀ ਆਉਣ ਡੇ ਸੀ ਸ਼ਾਮੀ ਉਧਰੋਂ ਆਪਣੀ ਡਿਊਟੀ ਤੋਂ ਹੀ ਤਕਰੀਬਨ, ਤੇ ਕੋਈ ਕੰਮ ਸੀ ਇਹਨਾਂ ਨੂੰ, ਥੋੜਾ ਲੇਟ ਹੋ ਗਏ ਤੇ ਉਧਰੋਂ ਇੱਧਰ ਆਉਣ ਡੇ ਆ ਤੇ ਜਦੋਂ ਕੱਚਿਆਂ ਪੱਕਿਆਂ ਵਾਲਾ ਜਿਹੜਾ ਮੋੜ ਆ ਨਾ, ਉਹ ਬੜਾ ਥੋੜਾ ਡੇਂਜਰਸ ਆ, ਤੁਹਾਨੂੰ ਪਤਾ ਵੀ ਉਹ ਥੋੜਾ ਟੇਢਾ ਜਿਹਾ ਪੂਰਾ ਸਾਫ਼ ਨਹੀਂ ਗਾ। ਤੇ ਇਹ ਉਧਰੋਂ ਹਰੀਕਿਆਂ ਵੱਲੋਂ ਆਉਂਦੇ ਤੇ ਜੋ ਜਿਹੜੀ ਇੱਧਰੋਂ ਗੱਡੀ ਭਿੱਖੀਵਿੰਡ ਸਾਈਡ ਤੋਂ ਜਾਣ ਡਈ ਹੈ ਨਾ, ਉਹਨਾਂ ਨੇ ਉਸ ਸਾਈਡ 'ਤੇ ਕਰ ਦਿੱਤੀ ਆ। ਉਹ ਆਹਮੋ ਸਾਹਮਣੇ ਜਦੋਂ ਲਾਈਟਾਂ ਵੱਜੀਆਂ ਇਹਨਾਂ ਉਹਨੂੰ ਬਚਾਉਣ ਦੇ, ਜਦੋਂ ਉਹਨੂੰ ਬਚਾਉਣ ਲੱਗੇ ਆ, ਇਹਨਾਂ ਤੋਂ ਗੱਡੀ ਸਿੱਧੀ ਜਿਹੜੀ ਉਹ ਮਤਲਬ ਨਹਿਰ ਵੱਲ ਨੂੰ ਚਲੀ ਗਈ ਆ। ਤੇ ਫਿਰ ਬਚਾਉਂਦਿਆਂ ਬਚਾਉਂਦਿਆਂ ਨਹਿਰ 'ਚ ਪਾਣੀ ਜ਼ਿਆਦਾ ਸੀ, ਗੱਡੀ ਵਿੱਚ ਡਿੱਗ ਪਈ ਆ ਤੇ ਬਾਅਦ ਦੇ ਵਿੱਚ ਉਹ ਜਿਹੜੀ ਗੱਡੀ ਲੌਕ ਹੋ ਗਈ ਆ ਤੇ ਪਾਣੀ ਅੰਦਰ ਭਰ ਗਿਆ ਤੇ ਇਹਨਾਂ ਤੋਂ ਜਿਹੜਾ ਸੀ ਉਹ ਬਾਹਰ ਨਹੀਂ ਨਿਕਲਿਆ। ਕੋਸ਼ਿਸ਼ ਕੀਤੀ ਆ, ਉਹ ਟਾਈਮ ਵੀ ਮਤਲਬ ਉੱਥੋਂ ਪੁਲਿਸ ਵਾਲਿਆਂ ਮੁੜ ਕੇ ਜਦੋਂ ਕਿਸੇ ਵੇਖਿਆ ਜਾਂ ਦੂਜਿਆਂ ਕਿਸੇ ਨੇ ਵੇਖਿਆ, ਉਹਨਾਂ ਬਾਅਦ ਦੇ ਵਿੱਚ ਪਾਣੀ ਬੰਦ ਕਰਕੇ ਉਹ ਜਿਹੜੀਆਂ ਮਸ਼ੀਨਾਂ ਲੱਗੀਆਂ ਤੇ ਫਿਰ ਉਹਨਾਂ ਟਰੈਕਟਰ ਲਿਆ ਕੇ ਗੱਡੀ ਸਿੱਧੀ ਕਰਕੇ ਜਿੰਨੇ ਚਿਰ ਨੂੰ ਮਤਲਬ ਕੱਢਣ ਦੀ ਕੋਸ਼ਿਸ਼ ਕੀਤੀ, ਉਹਨੇ ਚਿਰ ਨੂੰ ਫਿਰ ਇਹ ਡੈਥ ਹੋ ਗਈ।
ਇਹ ਇਹ ਗੁਰਜੋਤ ਸਿੰਘ ਸੀ?
ਹਾਂਜੀ,
ਕੀ ਦਾ ਸੀ ਇਹ ਪਟਵਾਰੀ ਸਾਹਿਬ ਦਾ?
ਰਣਜੋਤ ਸਿੰਘ, ਰਣਜੋਤ ਸਿੰਘ।
ਰਣਜੋਤ ਸਿੰਘ। ਤੇ ਕਿੱਥੇ ਡਿਊਟੀ ਸੀ ਇਹਨਾਂ ਦੀ?
ਇਹਨਾਂ ਦੀ ਝਬਾਲ ਇੱਧਰ ਪਟਵਾਰਖਾਨੇ ਜੀ ਮੂਸੇ ਤੇ ਇੱਧਰ ਪਿੰਡ ਸਰਕਲ ਸੀ ਇਹਨਾਂ ਕੋਲ।
ਤੇ ਪਰਿਵਾਰ 'ਚ ਕੌਣ ਕੌਣ ਜੀ ਉਹ?
ਇਹ ਪਰਿਵਾਰ ਦੇ ਵਿੱਚ ਇਹਨਾਂ ਦਾ ਇਹਨਾਂ ਦੇ ਡੈਡੀ ਜਿਹੜੇ ਉਹਨਾਂ ਦੀ ਪਹਿਲਾਂ ਹੀ, ਉਹ ਵੀ ਪਟਵਾਰੀ ਸੀ, ਉਹਨਾਂ ਦੀ ਪਹਿਲਾਂ ਹੀ ਇੱਥੇ ਐਕਸੀਡੈਂਟ ਨਾਲ ਡੈਥ ਹੋ ਗਈ ਸੀ, ਕੱਚੇ ਪੱਕੇ ਲੱਗ ਗਈ ਉਹਨਾਂ ਦੀ ਵੀ। ਉਹ ਵੀ ਉਦੋਂ ਤਨਖਾਹ ਲੈ ਕੇ ਵਾਪਸ ਆ ਰਹੇ ਸੀ, ਉਹਨਾਂ ਦੀ ਸਨ ਦੋ ਹਜ਼ਾਰ ਦੇ ਵਿੱਚ ਉਹਨਾਂ ਦੀ ਡੈਥ ਹੋ ਗਈ ਸੀ। ਤੇ ਹੁਣ ਆਪਣਾ ਇਹਨਾਂ ਦਾ ਇੱਕ ਛੋਟਾ ਭਰਾ ਤੇ ਇਹਨਾਂ ਦਾ ਇੱਕ ਛੋਟਾ ਜਿਹਾ ਬੱਚਾ, ਮਤਲਬ ਡੇਢ ਕੁ ਸਾਲ ਦਾ।
ਵਿਆਹ ਇਹਨੂੰ ਕਿੰਨੇ ਦਿਨ ਹੋ ਕਿੰਨਾ ਚਿਰ ਹੋ ਗਿਆ ਜੀ?
ਵਿਆਹ ਨੂੰ ਤਕਰੀਬਨ ਤਿੰਨ ਸਾਢੇ ਤਿੰਨ ਸਾਲ ਹੋ ਗਏ ਜੀ।
ਹੁਣ ਡੈੱਡ ਬੋਡੀ ਕਿੱਥੇ?
ਡੈਡ ਬੋਡੀ ਜਿਹੜੀ ਉਹ ਸਿਵਲ ਹਸਪੀਟਲ ਹੈ ਜੀ ਪੱਟੀ। ਤੇ ਛੋਟਾ ਭਰਾ ਬਸ ਇਹਨਾਂ ਦਾ ਇੱਕ ਤੇ ਇੱਕ ਬੱਚਾ ਬਸ, ਛੋਟਾ ਹੀ ਪਰਿਵਾਰ ਦਾ।
ਕੀ ਨਾਮ ਬਾਊ ਜੀ?
ਮੈਂ ਜਗਦੀਸ਼ ਸ਼ਰਮਾ ਜੀ, ਕਾਨੂੰਨ ਇੱਥੇ ਭਿੱਖੀਵਿੰਡ ਹੀ।
ਜਿਹੜਾ ਐਕਸੀਡੈਂਟ ਹੋਇਆ ਰਾਤ ਦੇ ਵਿੱਚ ਦੋ ਪਟਵਾਰੀਆਂ ਦਾ,
ਇਹ ਬੜੀ ਮੰਦਭਾਗੀ ਘਟਨਾ ਹੋਈ ਹੈ ਜੀ। ਇਹ ਸੁਣ ਕੇ ਸਾਨੂੰ ਤਾਂ ਅਜੇ ਤੱਕ ਯਕੀਨ ਨਹੀਂ ਆਉਣ ਡਿਆ। ਸਾਡਾ ਤਾਂ ਬੱਚਿਆਂ ਵਰਗਾ ਸੀ ਰਜਿੰਦਰ, ਮੇਰੇ ਕੋਲ ਇਹਨੇ ਟ੍ਰੇਨਿੰਗ ਲਈ ਹੈ, ਸਾਡਾ ਦਫ਼ਤਰ ਵੀ ਇਕੱਠਾ ਇਕੱਠੇ ਰਹੇ ਅਸੀਂ। ਸਾਨੂੰ ਤਾਂ ਅਜੇ ਤੱਕ ਯਕੀਨ ਨਹੀਂ ਆਉਣ ਡਿਆ ਵੀ ਆਹ ਕੰਮ ਹੋ ਗਿਆ, ਯਕੀਨ ਹੀ ਨਹੀਂ ਆਉਣ ਡਿਆ।
ਇਹ ਗ- ਗੁਰਜੋਤ ਤੇ ਹਰਜਿੰਦਰ ਇਹ ਆ ਕਿੱਧਰੋਂ ਰਹੇ ਸੀਗੇ?
ਇਹ ਸ਼ਾਇਦ ਹਰੀਕੇ ਗਏ ਸੀ, ਉੱਥੇ ਕੋਈ ਮੀਟਿੰਗ ਮਾਟਿੰਗ ਸੀ, ਉੱਥੇ ਕਿਸੇ ਨੂੰ ਮਿਲਣਾ ਇਹਨਾਂ ਨੇ, ਉੱਥੋਂ ਮਿਲ ਕੇ ਉੱਥੇ ਆਇਆ ਨੂੰ ਆ ਰਹੇ ਸੀ।
ਤੇ ਕਿੰਨੇ ਕੁ ਵਜੇ ਦੀ ਘਟਨਾ ਜਿਹੜੀ ਰਾਤ ਨੂੰ?
ਦਸ ਸਾਢੇ ਦਸ ਵਜੇ ਦੀ ਹੈ ਰਾਤ ਦੀ।
ਫਿਲਹਾਲ ਹੁਣ ਡੈੱਡ ਬੋਡੀਆਂ ਕਿੱਥੇ ਨੇ?
ਅਸਲ ਪੱਟੀ ਨੇ ਜੀ, ਹੁਣ ਪੋਸਟਮਾਰਟਮ ਹੋਏਗਾ, ਉਸ ਤੋਂ ਬਾਅਦ ਫਿਰ ਰਾਤ ਨੂੰ ਉੱਥੇ ਪੱਟੀ ਲੈ ਗਏ ਸੀ ਸਿਵਲ ਹਸਪੀਟਲ, ਸਿਵਲ ਹਸਪੀਟਲ ਦੇ ਵਿੱਚ।
ਹਾਂਜੀ ਭਾਈ, ਇਹ ਜਿਹੜਾ ਐਕਸੀਡੈਂਟ ਹੋਇਆ ਤੇ ਕੀ ਗੱਲ ਹੋਈ ਹੈ ਤੇ ਕੀ ਕੀ ਬਣੀ ਗੱਲ?
ਭਾਅ ਜੀ, ਮੈਂ ਆਪਣੇ ਅੰਮ੍ਰਿਤਸਰ ਤੋਂ ਵਾਪਸ ਆਇਆ ਸੀ। ਮੈਨੂੰ ਮੇਰੇ ਫਰੈਂਡ ਦਾ ਫੋਨ ਆਇਆ। ਇਹ ਸਾਰੇ ਇਕੱਠੇ ਬੈਠੇ ਸੀ। ਇੱਕ ਸੀ ਰਣਜੋਤ ਸਿੰਘ, ਹਰਜਿੰਦਰ ਸਿੰਘ ਅਤੇ ਜਰਮਨ। ਅਤੇ ਮੈਨੂੰ ਅਚਾਨਕ ਜਦੋਂ ਮੈਂ ਘਰ ਆਇਆ ਤਾਂ ਮੈਨੂੰ ਜਰਮਨ ਦਾ ਫੋਨ ਆਇਆ ਕਿ ਇਹਨਾਂ ਦਾ ਐਕਸੀਡੈਂਟ ਹੋ ਗਿਆ ਹੈ ਕੱਚੇ ਪੱਕੇ। ਅਤੇ ਮੈਂ ਜਲਦੀ ਜਲਦੀ ਇੱਥੋਂ ਨਿਕਲਿਆ ਜਦੋਂ ਕੱਚੇ ਪੱਕੇ ਨੂੰ ਅਤੇ ਉੱਥੇ ਜਾ ਕੇ ਪਹੁੰਚਿਆ ਅਤੇ ਉਹ ਕਹਿੰਦੇ ਆ ਜੀ ਗੱਡੀ ਲੈ ਗਈ ਇਹਨਾਂ ਨੂੰ ਪੱਟੀ ਸਿਵਲ ਹੋਸਪਿਟਲ। ਪਰ ਮੈਨੂੰ ਉੱਥੇ ਬਜ਼ੁਰਗ ਨੇ ਉਹਨਾਂ ਨੇ ਦੱਸਤਾ ਕਿ ਕਹਿੰਦੇ ਪੁੱਤ ਗੱਡੀ ਨਾ ਭਜਾ ਕੇ ਲੈ ਕੇ ਜਾਈਂ, ਹੁਣ ਫਾਇਦਾ ਕੋਈ ਨਹੀਂ ਆ, ਪੂਰੇ ਹੋ ਚੁੱਕੇ ਆ। ਅਤੇ ਮੈਂ ਉੱਥੋਂ ਫਿਰ ਜ਼ਿਆਦਾ ਦੇਰ ਨਹੀਂ ਠਹਿਰਿਆ, ਮੈਨੂੰ ਜਲਦੀ ਸੀ ਇਹਨਾਂ ਦੀ। ਮੈਂ ਯਕੀਨ ਨਹੀਂ ਸੀ ਕਰਦਾ ਪਿਆ ਇਹਨਾਂ ਦੀ ਗੱਲ ਦਾ। ਮੈਨੂੰ ਇਹ ਸੀ ਚੱਲ ਯਾਰ ਸੱਟ ਲੱਗੀ ਹੋਊਗੀ, ਮੇਰਾ ਹੁਣ ਆਪਣਾ ਭਰਾ ਵਾ ਮੇਰਾ, ਮੈਂ ਤੁਹਾਨੂੰ ਹੁਣ ਕਿੱਦਾਂ ਦੱਸਾਂ ਕਿ ਮੈਨੂੰ ਇਹੀ ਮਾਂ ਸੱਟ ਪਿੱਟ ਲੱਗ ਜੇ ਠੀਕ ਆ, ਲੱਤ ਬਾਂਹ ਵੀ ਟੁੱਟ ਜੂਗੀ ਮੈਨੂੰ ਮਨਜ਼ੂਰ ਆ, ਪਰ ਬਸ ਇਹਦੀ ਜਾਨ ਬਚਣੀ ਚਾਹੀਦੀ ਆ ਮੈਨੂੰ, ਹੋਰ ਨਹੀਂ ਕੁਛ ਵੀ ਚਾਹੀਦਾ। ਜਦੋਂ ਮੈਂ ਉੱਥੇ ਜਾ ਕੇ ਵੇਖਿਆ, ਮੈਂ ਦੋ ਐਂਬੂਲੈਂਸ ਲੱਗੀ ਆ, ਇੱਕ ਐਂਬੂਲੈਂਸ ਦੇ ਵਿੱਚ ਰਣਜੋਤ ਸਿੰਘ ਨੂੰ ਲਟਾਇਆ ਹੋਇਆ ਸੀ, ਦੂਸਰੀ ਐਂਬੂਲੈਂਸ ਦੇ ਵਿੱਚ ਹਰਜਿੰਦਰ ਸਿੰਘ ਨੂੰ ਲਟਾਇਆ ਹੋਇਆ ਸੀ। ਅਤੇ ਮੈਂ ਬਹੁਤ ਆਵਾਜ਼ਾਂ ਮਾਰੀਆਂ ਇਹਨਾਂ ਦੋਵਾਂ ਨੂੰ। ਮੈਂ ਕਿਹਾ ਯਾਰ ਉੱਠੋ, ਭਰਾ ਆਇਆ ਮੈਂ ਤੁਹਾਡਾ ਆਇਆ ਵਾਂ, ਉੱਠੋ ਯਾਰ ਤੁਸੀਂ। ਪਰ ਮੈਨੂੰ ਕਿਸੇ ਨੇ ਕੋਈ ਰਿਸਪੌਂਸ ਨਹੀਂ ਕੀਤਾ ਮੈਨੂੰ।
ਇਹ ਹਰਜਿੰਦਰ ਸਿੰਘ ਦਾ ਮੈਰਿਡ ਕਿੰਨਾ ਚਿਰ ਹੋਇਆ ਹੋਈ ਨੂੰ?
ਇਹਨਾਂ ਦੀ ਫਰਵਰੀ 'ਚ ਹੋਈ ਹੈ ਜੀ।
ਅੱਛਾ ਜੀ। ਤੇ ਕੀ ਕੌਣ ਕੌਣ ਨੇ ਪਰਿਵਾਰ ਦੇ ਵਿੱਚ?
ਪਰਿਵਾਰ ਦੇ ਵਿੱਚ ਜੀ ਇਹਦੇ ਮਦਰ ਨੇ, ਵਾਈਫ ਨੇ ਅਤੇ ਇੱਕ ਇਹਨਾਂ ਦੇ ਕਜ਼ਨ ਰਹਿੰਦਾ ਇਹਨਾਂ ਦਾ ਇਹਨਾਂ ਕੋਲ ਅਤੇ ਇਹਨਾਂ ਦੇ ਸਿਸਟਰ ਮੈਰਿਡ ਨੇ।
ਅੱਛਾ। ਤੇ ਇਹ ਹੋਰ ਕਿਹਦੇ, ਕਿੰਨਾ ਕੁ ਚਿਰ ਹੋ ਗਿਆ ਇੱਥੇ ਇਹਨਾਂ ਦੀ ਡਿਊਟੀ ਲੱਗੀ ਨੂੰ ਇੱਥੇ?
ਡਿਊਟੀ ਇੱਥੇ ਜੀ ਇਹਨਾਂ ਦੇ ਪਹਿਲਾਂ ਦੇ ਸਟਾਰਟਿੰਗ ਤੋਂ ਇਹਨਾਂ ਦੀ ਡਿਊਟੀ ਇੱਥੇ ਕਰਦਾ ਰਿਹਾ ਵਾ ਇਹਨਾਂ ਕੋਲ। ਆਹ ਸਾਡੇ ਇੱਥੇ ਹੈਗੇ ਜਗਦੀਸ਼ ਬਾਊ ਜੀ ਕਨਗੋ ਸਾਹਿਬ, ਉਹਨਾਂ ਨੇ ਇਹਨਾਂ ਨੂੰ ਬੱਚਿਆਂ ਵਾਂਗੂ ਰੱਖਿਆ ਵਾ। ਬਾਊ ਰਾਮ ਪ੍ਰਕਾਸ਼ ਜੀ ਹਮੇਸ਼ਾ ਬੱਚਿਆਂ ਵਾਂਗੂ ਪਿਆਰ ਕਰਦੇ ਰਹੇ ਨੇ ਇਹਨਾਂ ਨੂੰ। ਥੋੜ੍ਹਾ ਜਿਹਾ ਹੈਗਾ ਸੀ ਇਹਦਾ ਸੁਭਾਅ ਵੀ ਬੱਚਿਆਂ ਵਾਲਾ ਸੀ, ਸਾਰਿਆਂ ਤੋਂ ਪਿਆਰ ਲੈਂਦਾ ਸੀ। ਅੱਜ ਤੱਕ ਜਿੰਨੇ ਤੱਕ ਪੂਰੇ ਜ਼ਿਲ੍ਹੇ ਵਿੱਚ ਤੁਸੀਂ ਕਹਿ ਲਓ ਇਹਨਾਂ ਨੇ ਸਾਰਿਆਂ ਤੋਂ ਪਿਆਰ ਲਿਆ, ਡੀਸੀਆਂ ਤੱਕ, ਡੀ ਆਰ ਓ ਤੱਕ, ਕੀ ਇਹਨੂੰ ਸਨਮਾਨਿਤ ਕੀਤਾ ਗਿਆ ਪ੍ਰੋਪਰ ਤੌਰ 'ਤੇ ਕਿ ਸ਼ਾਇਦ ਇਹੋ ਜਿਹਾ ਪਟਵਾਰੀ ਨਹੀਂ ਹੋਊਗਾ ਕੋਈ ਵੀ। ਇਹਨੇ ਕਦੀ ਅੱਜ ਤੱਕ ਕੋਈ ਗੁਮਾਨ ਨਹੀਂ ਕੀਤਾ, ਕੋਈ ਮਾਣ ਨਹੀਂ ਸੀ ਹਾਂ ਕਿ ਮੈਂ ਪਟਵਾਰੀ ਹਾਂ, ਮੈਨੂੰ ਇੰਨਾ ਕੰਮ ਆਉਂਦਾ ਹੈ।
ਜਿਹੜੇ ਦੂਜੇ ਰਣਜੋਤ ਸਿੰਘ ਨੇ, ਉਹ ਨਾਰਲੀ ਪਿੰਡ ਦੇ?
ਜੀ ਜੀ, ਨਾਰਲੀ ਪਿੰਡ ਦੇ ਸੀ।
ਉਹਨਾਂ ਦੀ ਕਿੱਥੇ ਡਿਊਟੀ ਸੀ?
ਉਹਨਾਂ ਦੀ ਡਿਊਟੀ ਇਸ ਵਕਤ ਜੀ ਝਬਾਲ ਵਾਲੀ ਸਾਈਡ ਸੀ।
ਫਿਲਹਾਲ ਇਹ ਪੁਲਿਸ ਵੱਲੋਂ ਕੋਈ ਆਏ ਪਹੁੰਚੀ, ਪੁਲਿਸ ਵੱਲੋਂ ਕੀਤੀ ਗਈ?
ਪੁਲਿਸ ਰਾਤੀ ਜੀ ਉਦੋਂ ਹੀ ਉਸ ਟਾਈਮ 'ਤੇ ਆਈ ਸੀ। ਉਹ ਸਾਨੂੰ ਹੁਣ ਕਹਿ ਕੇ ਗਏ ਨੇ ਕਿ ਸਵੇਰੇ ਸਾਰੀ ਕਾਰਵਾਈ ਕਰਾਂਗੇ ਅਤੇ ਹੁਣ ਅੱਜ ਗਏ ਨੇ, ਜੀਜਾ ਜੀ ਸਾਡੇ ਗਏ ਨੇ ਉੱਥੇ। ਕਾਰਵਾਈ ਤੋਂ ਬਾਅਦ ਸਾਰਾ ਫਿਰ ਸਾਨੂੰ ਡੈੱਡ ਬੋਡੀ ਦਿੱਤੀ ਜਾਊਗੀ ਜੀ।